ਪੰਜਾਬ ਔਰ ਹਰਿਆਣਾ ਕੋਰਟ ਵਿੱਚ ਪਹੁੰਚਿਆ ਹੈ ਕਰਨਲ ਪੁਸ਼ਪਿੰਦਰ ਔਰ ਉਹਨਾਂ ਦੇ ਬੇਟੇ ਅੰਗਦ ਦਾ ਮਾਮਲਾ, ਔਰ ਕਿਉਂਕਿ ਪਿਟੀਸ਼ਨਰ ਨੇ ਇੱਕ ਪਲੀ ਫਾਈਲ ਕੀਤੀ ਹੈ ਕਿ ਸੀਬੀਆਈ ਇਨਕੁਆਇਰੀ ਹੋਣੀ ਚਾਹੀਦੀ ਹੈ। ਤੁਹਾਨੂੰ ਪਤਾ ਹੋਏਗਾ ਕਿਸ ਤਰ੍ਹਾਂ ਆਰਮੀ ਵੈਟਰਨਸ ਹੁਣ ਇਸ ਪੂਰੀ ਲੜਾਈ ਵਿੱਚ ਜੁੜ ਚੁੱਕੇ ਨੇ, ਡੀਸੀ ਆਫਿਸ ਦੇ ਬਾਹਰ ਪ੍ਰਦਰਸ਼ਨ ਵੀ ਕੀਤਾ ਸੀਗਾ ਤੇ ਹੁਣ ਇਹ ਮਾਮਲਾ ਹੁਣ ਲੰਬਾ ਖਿੱਚਦਾ ਨਜ਼ਰ ਆ ਰਿਹਾ ਹੈ ਕਿਉਂਕਿ ਕੋਰਟ ਵਿੱਚ ਇੱਕ ਸੁਣਵਾਈ ਚਲੀ ਗਈ ਹੈ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਦੀ ਮੰਗ ਕਰਦੇ ਹੋਏ, ਔਰ ਪੰਜਾਬ ਔਰ ਹਰਿਆਣਾ ਹਾਈ ਕੋਰਟ ਵਿੱਚ ਵੀਡੀਓ ਵੀ ਪਲੇ ਕੀਤੇ ਗਏ ਔਰ ਉਹਨਾਂ ਨੇ ਇੱਕ ਡਿਟੇਲਡ ਐਫੀਡੇਵਿਟ ਵਿੱਚ ਮੰਗਿਆ ਹੈ ਪੰਜਾਬ ਸਰਕਾਰ ਨੂੰ 28 ਮਾਰਚ ਨੂੰ ਜੋ ਅਗਲੀ ਸੁਣਵਾਈ ਹੈ ਇਸ ਵਿੱਚ ਐਫੀਡੇਵਿਟ ਪੇਸ਼ ਕਰਨ ਔਰ ਸਾਰੀ ਪਾਰਟੀਆਂ ਹੈ ਜਿਹੜੇ ਅਕਿਊਜ਼ ਨੇ ਉਹਨਾਂ ਨੂੰ ਵੀ ਰਿਸਪੋਂਡੈਂਟ ਬਣਾਇਆ ਜਾਏ, ਐਸਐਸਪੀ ਹੈ ਔਰ ਹੋਰ ਅਗਰ ਗੱਲ ਕੀਤੀ ਜਾਏ ਸੀਬੀਆਈ ਨੂੰ ਵੀ ਪੁੱਛਿਆ ਗਿਆ ਹੈ ਇਸ ਪੂਰੇ ਮਾਮਲੇ ਵਿੱਚ। ਤੇ ਹੁਣ ਇਹ ਜੋ ਮਾਮਲਾ ਹੈ ਇਹ ਲੰਬਾ ਖਿੱਚਦਾ ਨਜ਼ਰ ਆ ਰਿਹਾ ਹੈ। ਉਹਦੇ ਵਿੱਚ ਖਬਰ ਆਈ ਹੈ ਕਿ ਸੈਨਾ ਦੇ ਉੱਚ ਅਧਿਕਾਰੀ ਹੈ ਔਰ ਉਹਦੇ ਨਾਲ ਪੰਜਾਬ ਡੀਜੀਪੀ ਇੱਕ ਪ੍ਰੈਸ ਵਾਰਤਾ ਕਰਨਗੇ, ਲੇਕਿਨ ਇਹਦੇ ਵਿੱਚ ਇੱਕ ਮਿਡਲ ਪਾਥ ਔਰ ਇਹ ਵੀ ਕਿਹਾ ਗਿਆ ਹੈ ਕਿ ਮਾਫੀ ਤੇ ਮੰਗ ਲਈ ਗਈ ਹੈ ਔਰ ਦੋਨੋਂ ਹੀ ਪਾਰਟੀਆਂ ਯੂਨੀਫਾਰਮ 'ਚ ਨਹੀਂ ਸੀ, ਲੇਕਿਨ ਜਿਸ ਤਰ੍ਹਾਂ ਸੇ ਦਾਅ ਪੇਚ ਖੇਲੇ ਗਏ ਨੇ ਕੋਰਟ ਵਿੱਚ, ਉਹਦੇ ਵਿੱਚ ਵੀ ਇੱਕ ਤੋਂ ਇਹ ਕਿਹਾ ਗਿਆ ਕਿ ਜੋ ਕਾਂਸਟੇਬਲ ਰਣਧੀਰ ਹੈ ਔਰ ਇੰਸਪੈਕਟਰ ਰੋਨੀ ਸਿੰਘ, ਉਹਨਾਂ ਨੂੰ ਵੀ ਸੱਟਾਂ ਵੱਜੀ ਸੀਗੀ, ਤਾਂ ਉਹਨਾਂ ਨੇ ਕਿਹਾ ਕਿ ਉਹਦੀ ਕੰਪਲੇਂਟ 'ਚ ਇੱਕ ਕੇਸ ਰਜਿਸਟਰ ਹੋਣਾ ਚਾਹੀਦਾ ਹੈ। ਦੂਜੀ ਓਰ ਉਹਨਾਂ ਨੇ ਇਹ ਵੀ ਕਿਹਾ ਜੋ ਰਿਕਾਰਡਿੰਗ ਜਿਹਦੇ ਵਿੱਚ ਮਾਫੀ ਮੰਗਦੇ ਨਜ਼ਰ ਆਏ ਪੁਲਿਸ ਵਾਲੇ, ਉਹਦੇ ਕਰਕੇ ਵੀ ਉਹਨਾਂ ਨੇ ਕਿਹਾ ਕਿ ਜੋ ਪਲੀ ਬੜੀ ਜੈਨੂਇਨ ਪਲੀ ਹੈਗੀ ਹੈ ਆਰਮੀ ਵਾਲਾਂ ਦੀ, ਔਰ ਕੋਰਟ ਦਾ ਕਮੈਂਟ ਵੀ ਸੀਗਾ ਕਿ ਇਸ ਤਰ੍ਹਾਂ ਕਿ ਜੇ ਵਿਸ਼ਵਾਸ ਉੱਠ ਜਾਂਦਾ ਹੈ ਜੋ ਪੁਲਿਸ ਅਫੀਸ਼ੀਅਲਸ ਹੈ ਉਹਨਾਂ ਦੇ ਉੱਤੇ, ਤੇ ਇਸ ਕਰਕੇ ਉਹਨਾਂ ਨੇ ਕਿਹਾ ਹੈ ਕਿ ਅਗਲੀ ਜੋ ਸੁਣਵਾਈ ਹੈ ਉਹ 28 ਮਾਰਚ ਨੂੰ ਕੀਤੀ ਜਾਏ ਔਰ ਉਹਦੇ ਵਿੱਚ ਹੁਣ ਸਾਰੇ ਰਿਸਪੋਂਡੈਂਟਸ ਨੂੰ ਰਿਸਪੌਂਡ ਕਰਨ ਵਾਸਤੇ ਕਿਹਾ ਗਿਆ ਹੈ। ਕੈਮਰਾ ਪਰਸਨ ਗਿਰੀਸ਼ ਦੇ ਨਾਲ ਕਮਲਜੀਤ ਸੰਧੂ, ਚੰਡੀਗੜ੍ਹ। ਪੰਜਾਬ ਔਰ ਹਰਿਆਣਾ ਕੋਰਟ ਵਿੱਚ ਪਹੁੰਚਿਆ ਹੈ ਕਰਨਲ ਪੁਸ਼ਪਿੰਦਰ ਔਰ ਉਹਨਾਂ ਦੇ ਬੇਟੇ ਅੰਗਦ ਦਾ ਮਾਮਲਾ, ਔਰ ਕਿਉਂਕਿ ਪਿਟੀਸ਼ਨਰ ਨੇ ਇੱਕ ਪਲੀ ਫਾਈਲ ਕੀਤੀ ਹੈ ਕਿ ਸੀਬੀਆਈ ਇਨਕੁਆਇਰੀ ਹੋਣੀ ਚਾਹੀਦੀ ਹੈ। ਤੁਹਾਨੂੰ ਪਤਾ ਹੋਏਗਾ ਕਿਸ ਤਰ੍ਹਾਂ ਆਰਮੀ ਵੈਟਰਨਸ ਹੁਣ ਇਸ ਪੂਰੀ ਲੜਾਈ ਵਿੱਚ ਜੁੜ ਚੁੱਕੇ ਨੇ, ਡੀਸੀ ਆਫਿਸ ਦੇ ਬਾਹਰ ਪ੍ਰਦਰਸ਼ਨ ਵੀ ਕੀਤਾ ਸੀਗਾ ਤੇ ਹੁਣ ਇਹ ਮਾਮਲਾ ਹੁਣ ਲੰਬਾ ਖਿੱਚਦਾ ਨਜ਼ਰ ਆ ਰਿਹਾ ਹੈ ਕਿਉਂਕਿ ਕੋਰਟ ਵਿੱਚ ਇੱਕ ਸੁਣਵਾਈ ਚਲੀ ਗਈ ਹੈ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਦੀ ਮੰਗ ਕਰਦੇ ਹੋਏ, ਔਰ ਪੰਜਾਬ ਔਰ ਹਰਿਆਣਾ ਹਾਈ ਕੋਰਟ ਵਿੱਚ ਵੀਡੀਓ ਵੀ ਪਲੇ ਕੀਤੇ ਗਏ ਔਰ ਉਹਨਾਂ ਨੇ ਇੱਕ ਡਿਟੇਲਡ ਐਫੀਡੇਵਿਟ ਵਿੱਚ ਮੰਗਿਆ ਹੈ ਪੰਜਾਬ ਸਰਕਾਰ ਨੂੰ 28 ਮਾਰਚ ਨੂੰ ਜੋ ਅਗਲੀ ਸੁਣਵਾਈ ਹੈ ਇਸ ਵਿੱਚ ਐਫੀਡੇਵਿਟ ਪੇਸ਼ ਕਰਨ ਔਰ ਸਾਰੀ ਪਾਰਟੀਆਂ ਹੈ ਜਿਹੜੇ ਅਕਿਊਜ਼ ਨੇ ਉਹਨਾਂ ਨੂੰ ਵੀ ਰਿਸਪੋਂਡੈਂਟ ਬਣਾਇਆ ਜਾਏ, ਐਸਐਸਪੀ ਹੈ ਔਰ ਹੋਰ ਅਗਰ ਗੱਲ ਕੀਤੀ ਜਾਏ ਸੀਬੀਆਈ ਨੂੰ ਵੀ ਪੁੱਛਿਆ ਗਿਆ ਹੈ ਇਸ ਪੂਰੇ ਮਾਮਲੇ ਵਿੱਚ। ਤੇ ਹੁਣ ਇਹ ਜੋ ਮਾਮਲਾ ਹੈ ਇਹ ਲੰਬਾ ਖਿੱਚਦਾ ਨਜ਼ਰ ਆ ਰਿਹਾ ਹੈ। ਉਹਦੇ ਵਿੱਚ ਖਬਰ ਆਈ ਹੈ ਕਿ ਸੈਨਾ ਦੇ ਉੱਚ ਅਧਿਕਾਰੀ ਹੈ ਔਰ ਉਹਦੇ ਨਾਲ ਪੰਜਾਬ ਡੀਜੀਪੀ ਇੱਕ ਪ੍ਰੈਸ ਵਾਰਤਾ ਕਰਨਗੇ, ਲੇਕਿਨ ਇਹਦੇ ਵਿੱਚ ਇੱਕ ਮਿਡਲ ਪਾਥ ਔਰ ਇਹ ਵੀ ਕਿਹਾ ਗਿਆ ਹੈ ਕਿ ਮਾਫੀ ਤੇ ਮੰਗ ਲਈ ਗਈ ਹੈ ਔਰ ਦੋਨੋਂ ਹੀ ਪਾਰਟੀਆਂ ਯੂਨੀਫਾਰਮ 'ਚ ਨਹੀਂ ਸੀ, ਲੇਕਿਨ ਜਿਸ ਤਰ੍ਹਾਂ ਸੇ ਦਾਅ ਪੇਚ ਖੇਲੇ ਗਏ ਨੇ ਕੋਰਟ ਵਿੱਚ, ਉਹਦੇ ਵਿੱਚ ਵੀ ਇੱਕ ਤੋਂ ਇਹ ਕਿਹਾ ਗਿਆ ਕਿ ਜੋ ਕਾਂਸਟੇਬਲ ਰਣਧੀਰ ਹੈ ਔਰ ਇੰਸਪੈਕਟਰ ਰੋਨੀ ਸਿੰਘ, ਉਹਨਾਂ ਨੂੰ ਵੀ ਸੱਟਾਂ ਵੱਜੀ ਸੀਗੀ, ਤਾਂ ਉਹਨਾਂ ਨੇ ਕਿਹਾ ਕਿ ਉਹਦੀ ਕੰਪਲੇਂਟ 'ਚ ਇੱਕ ਕੇਸ ਰਜਿਸਟਰ ਹੋਣਾ ਚਾਹੀਦਾ ਹੈ। ਦੂਜੀ ਓਰ ਉਹਨਾਂ ਨੇ ਇਹ ਵੀ ਕਿਹਾ ਜੋ ਰਿਕਾਰਡਿੰਗ ਜਿਹਦੇ ਵਿੱਚ ਮਾਫੀ ਮੰਗਦੇ ਨਜ਼ਰ ਆਏ ਪੁਲਿਸ ਵਾਲੇ, ਉਹਦੇ ਕਰਕੇ ਵੀ ਉਹਨਾਂ ਨੇ ਕਿਹਾ ਕਿ ਜੋ ਪਲੀ ਬੜੀ ਜੈਨੂਇਨ ਪਲੀ ਹੈਗੀ ਹੈ ਆਰਮੀ ਵਾਲਾਂ ਦੀ, ਔਰ ਕੋਰਟ ਦਾ ਕਮੈਂਟ ਵੀ ਸੀਗਾ ਕਿ ਇਸ ਤਰ੍ਹਾਂ ਕਿ ਜੇ ਵਿਸ਼ਵਾਸ ਉੱਠ ਜਾਂਦਾ ਹੈ ਜੋ ਪੁਲਿਸ ਅਫੀਸ਼ੀਅਲਸ ਹੈ ਉਹਨਾਂ ਦੇ ਉੱਤੇ, ਤੇ ਇਸ ਕਰਕੇ ਉਹਨਾਂ ਨੇ ਕਿਹਾ ਹੈ ਕਿ ਅਗਲੀ ਜੋ ਸੁਣਵਾਈ ਹੈ ਉਹ 28 ਮਾਰਚ ਨੂੰ ਕੀਤੀ ਜਾਏ ਔਰ ਉਹਦੇ ਵਿੱਚ ਹੁਣ ਸਾਰੇ ਰਿਸਪੋਂਡੈਂਟਸ ਨੂੰ ਰਿਸਪੌਂਡ ਕਰਨ ਵਾਸਤੇ ਕਿਹਾ ਗਿਆ ਹੈ। ਕੈਮਰਾ ਪਰਸਨ ਗਿਰੀਸ਼ ਦੇ ਨਾਲ ਕਮਲਜੀਤ ਸੰਧੂ, ਚੰਡੀਗੜ੍ਹ। ਪੰਜਾਬ ਔਰ ਹਰਿਆਣਾ ਕੋਰਟ ਵਿੱਚ ਪਹੁੰਚਿਆ ਹੈ ਕਰਨਲ ਪੁਸ਼ਪਿੰਦਰ ਔਰ ਉਹਨਾਂ ਦੇ ਬੇਟੇ ਅੰਗਦ ਦਾ ਮਾਮਲਾ, ਔਰ ਕਿਉਂਕਿ ਪਿਟੀਸ਼ਨਰ ਨੇ ਇੱਕ ਪਲੀ ਫਾਈਲ ਕੀਤੀ ਹੈ ਕਿ ਸੀਬੀਆਈ ਇਨਕੁਆਇਰੀ ਹੋਣੀ ਚਾਹੀਦੀ ਹੈ। ਤੁਹਾਨੂੰ ਪਤਾ ਹੋਏਗਾ ਕਿਸ ਤਰ੍ਹਾਂ ਆਰਮੀ ਵੈਟਰਨਸ ਹੁਣ ਇਸ ਪੂਰੀ ਲੜਾਈ ਵਿੱਚ ਜੁੜ ਚੁੱਕੇ ਨੇ, ਡੀਸੀ ਆਫਿਸ ਦੇ ਬਾਹਰ ਪ੍ਰਦਰਸ਼ਨ ਵੀ ਕੀਤਾ ਸੀਗਾ, ਤੇ ਹੁਣ ਇਹ ਮਾਮਲਾ ਹੁਣ ਲੰਬਾ ਖਿੱਚਦਾ ਨਜ਼ਰ ਆ ਰਿਹਾ ਹੈ ਕਿਉਂਕਿ ਕੋਰਟ ਵਿੱਚ ਇੱਕ ਸੁਣਵਾਈ ਚਲੀ ਗਈ ਹੈ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਦੀ ਮੰਗ ਕਰਦੇ ਹੋਏ, ਔਰ ਪੰਜਾਬ ਔਰ ਹਰਿਆਣਾ ਹਾਈ ਕੋਰਟ ਵਿੱਚ ਵੀਡੀਓ ਵੀ ਪਲੇ ਕੀਤੇ ਗਏ ਔਰ ਉਹਨਾਂ ਨੇ ਇੱਕ ਡਿਟੇਲਡ ਐਫੀਡੇਵਿਟ ਵਿੱਚ ਮੰਗਿਆ ਹੈ ਪੰਜਾਬ ਸਰਕਾਰ ਨੂੰ 28 ਮਾਰਚ ਨੂੰ ਜੋ ਅਗਲੀ ਸੁਣਵਾਈ ਹੈ ਇਸ ਵਿੱਚ ਐਫੀਡੇਵਿਟ ਪੇਸ਼ ਕਰਨ ਔਰ ਸਾਰੀ ਪਾਰਟੀਆਂ ਹੈ ਜਿਹੜੇ ਅਕਿਊਜ਼ ਨੇ ਉਹਨਾਂ ਨੂੰ ਵੀ ਰਿਸਪੋਂਡੈਂਟ ਬਣਾਇਆ ਜਾਏ, ਐਸਐਸਪੀ ਹੈ, ਔਰ ਹੋਰ ਅਗਰ ਗੱਲ ਕੀਤੀ ਜਾਏ ਸੀਬੀਆਈ ਨੂੰ ਵੀ ਪੁੱਛਿਆ ਗਿਆ ਹੈ ਇਸ ਪੂਰੇ ਮਾਮਲੇ ਵਿੱਚ। ਤੇ ਹੁਣ ਇਹ ਜੋ ਮਾਮਲਾ ਹੈ ਇਹ ਲੰਬਾ ਖਿੱਚਦਾ ਨਜ਼ਰ ਆ ਰਿਹਾ ਹੈ। ਉਹਦੇ ਵਿੱਚ ਖਬਰ ਆਈ ਹੈ ਕਿ ਸੈਨਾ ਦੇ ਉੱਚ ਅਧਿਕਾਰੀ ਹੈ ਔਰ ਉਹਦੇ ਨਾਲ ਪੰਜਾਬ ਡੀਜੀਪੀ ਇੱਕ ਪ੍ਰੈਸ ਵਾਰਤਾ ਕਰਨਗੇ, ਲੇਕਿਨ ਇਹਦੇ ਵਿੱਚ ਇੱਕ ਮਿਡਲ ਪਾਥ ਔਰ ਇਹ ਵੀ ਕਿਹਾ ਗਿਆ ਹੈ ਕਿ ਮਾਫੀ ਤੇ ਮੰਗ ਲਈ ਗਈ ਹੈ ਔਰ ਦੋਨੋਂ ਹੀ ਪਾਰਟੀਆਂ ਯੂਨੀਫਾਰਮ 'ਚ ਨਹੀਂ ਸੀ, ਲੇਕਿਨ ਜਿਸ ਤਰ੍ਹਾਂ ਸੇ ਦਾਅ ਪੇਚ ਖੇਲੇ ਗਏ ਨੇ ਕੋਰਟ ਵਿੱਚ, ਉਹਦੇ ਵਿੱਚ ਵੀ ਇੱਕ ਤੋਂ ਇਹ ਕਿਹਾ ਗਿਆ ਕਿ ਜੋ ਕਾਂਸਟੇਬਲ ਰਣਧੀਰ ਹੈ ਔਰ ਇੰਸਪੈਕਟਰ ਰੋਨੀ ਸਿੰਘ, ਉਹਨਾਂ ਨੂੰ ਵੀ ਸੱਟਾਂ ਵੱਜੀ ਸੀਗੀ, ਤਾਂ ਉਹਨਾਂ ਨੇ ਕਿਹਾ ਕਿ ਉਹਦੀ ਕੰਪਲੇਂਟ 'ਚ ਇੱਕ ਕੇਸ ਰਜਿਸਟਰ ਹੋਣਾ ਚਾਹੀਦਾ ਹੈ। ਦੂਜੀ ਓਰ ਉਹਨਾਂ ਨੇ ਇਹ ਵੀ ਕਿਹਾ ਜੋ ਰਿਕਾਰਡਿੰਗ ਜਿਹਦੇ ਵਿੱਚ ਮਾਫੀ ਮੰਗਦੇ ਨਜ਼ਰ ਆਏ ਪੁਲਿਸ ਵਾਲੇ, ਉਹਦੇ ਕਰਕੇ ਵੀ ਉਹਨਾਂ ਨੇ ਕਿਹਾ ਕਿ ਜੋ ਪਲੀ ਬੜੀ ਜੈਨੂਇਨ ਪਲੀ ਹੈਗੀ ਹੈ ਆਰਮੀ ਵਾਲਾਂ ਦੀ, ਔਰ ਕੋਰਟ ਦਾ ਕਮੈਂਟ ਵੀ ਸੀਗਾ ਕਿ ਇਸ ਤਰ੍ਹਾਂ ਕਿ ਜੇ ਵਿਸ਼ਵਾਸ ਉੱਠ ਜਾਂਦਾ ਹੈ ਜੋ ਪੁਲਿਸ ਅਫੀਸ਼ੀਅਲਸ ਹੈ ਉਹਨਾਂ ਦੇ ਉੱਤੇ, ਤੇ ਇਸ ਕਰਕੇ ਉਹਨਾਂ ਨੇ ਕਿਹਾ ਹੈ ਕਿ ਅਗਲੀ ਜੋ ਸੁਣਵਾਈ ਹੈ ਉਹ 28 ਮਾਰਚ ਨੂੰ ਕੀਤੀ ਜਾਏ ਔਰ ਉਹਦੇ ਵਿੱਚ ਹੁਣ ਸਾਰੇ ਰਿਸਪੋਂਡੈਂਟਸ ਨੂੰ ਰਿਸਪੌਂਡ ਕਰਨ ਵਾਸਤੇ ਕਿਹਾ ਗਿਆ ਹੈ। ਕੈਮਰਾ ਪਰਸਨ ਗਿਰੀਸ਼ ਦੇ ਨਾਲ ਕਮਲਜੀਤ ਸੰਧੂ, ਚੰਡੀਗੜ੍ਹ। ਪੰਜਾਬ ਔਰ ਹਰਿਆਣਾ ਕੋਰਟ ਵਿੱਚ ਪਹੁੰਚਿਆ ਹੈ ਕਰਨਲ ਪੁਸ਼ਪਿੰਦਰ ਔਰ ਉਹਨਾਂ ਦੇ ਬੇਟੇ ਅੰਗਦ ਦਾ ਮਾਮਲਾ, ਔਰ ਕਿਉਂਕਿ ਪਿਟੀਸ਼ਨਰ ਨੇ ਇੱਕ ਪਲੀ ਫਾਈਲ ਕੀਤੀ ਹੈ ਕਿ ਸੀਬੀਆਈ ਇਨਕੁਆਇਰੀ ਹੋਣੀ ਚਾਹੀਦੀ ਹੈ। ਤੁਹਾਨੂੰ ਪਤਾ ਹੋਏਗਾ ਕਿਸ ਤਰ੍ਹਾਂ ਆਰਮੀ ਵੈਟਰਨਸ ਹੁਣ ਇਸ ਪੂਰੀ ਲੜਾਈ ਵਿੱਚ ਜੁੜ ਚੁੱਕੇ ਨੇ, ਡੀਸੀ ਆਫਿਸ ਦੇ ਬਾਹਰ ਪ੍ਰਦਰਸ਼ਨ ਵੀ ਕੀਤਾ ਸੀਗਾ ਤੇ ਹੁਣ ਇਹ ਮਾਮਲਾ ਹੁਣ ਲੰਬਾ ਖਿੱਚਦਾ ਨਜ਼ਰ ਆ ਰਿਹਾ ਹੈ, ਕਿਉਂਕਿ ਕੋਰਟ ਵਿੱਚ ਇੱਕ ਸੁਣਵਾਈ ਚਲੀ ਗਈ ਹੈ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਦੀ ਮੰਗ ਕਰਦੇ ਹੋਏ, ਔਰ ਪੰਜਾਬ ਔਰ ਹਰਿਆਣਾ ਹਾਈ ਕੋਰਟ ਵਿੱਚ ਵੀਡੀਓ ਵੀ ਪਲੇ ਕੀਤੇ ਗਏ ਔਰ ਉਹਨਾਂ ਨੇ ਇੱਕ ਡਿਟੇਲਡ ਐਫੀਡੇਵਿਟ ਵਿੱਚ ਮੰਗਿਆ ਹੈ ਪੰਜਾਬ ਸਰਕਾਰ ਨੂੰ 28 ਮਾਰਚ ਨੂੰ ਜੋ ਅਗਲੀ ਸੁਣਵਾਈ ਹੈ ਇਸ ਵਿੱਚ ਐਫੀਡੇਵਿਟ ਪੇਸ਼ ਕਰਨ ਔਰ ਸਾਰੀ ਪਾਰਟੀਆਂ ਹੈ, ਜਿਹੜੇ ਅਕਿਊਜ਼ ਨੇ ਉਹਨਾਂ ਨੂੰ ਵੀ ਰਿਸਪੋਂਡੈਂਟ ਬਣਾਇਆ ਜਾਏ, ਐਸਐਸਪੀ ਹੈ ਔਰ ਹੋਰ ਅਗਰ ਗੱਲ ਕੀਤੀ ਜਾਏ ਸੀਬੀਆਈ ਨੂੰ ਵੀ ਪੁੱਛਿਆ ਗਿਆ ਹੈ ਇਸ ਪੂਰੇ ਮਾਮਲੇ ਵਿੱਚ। ਤੇ ਹੁਣ ਇਹ ਜੋ ਮਾਮਲਾ ਹੈ ਇਹ ਲੰਬਾ ਖਿੱਚਦਾ ਨਜ਼ਰ ਆ ਰਿਹਾ ਹੈ। ਉਹਦੇ ਵਿੱਚ ਖਬਰ ਆਈ ਹੈ ਕਿ ਸੈਨਾ ਦੇ ਉੱਚ ਅਧਿਕਾਰੀ ਹੈ ਔਰ ਉਹਦੇ ਨਾਲ ਪੰਜਾਬ ਡੀਜੀਪੀ ਇੱਕ ਪ੍ਰੈਸ ਵਾਰਤਾ ਕਰਨਗੇ, ਲੇਕਿਨ ਇਹਦੇ ਵਿੱਚ ਇੱਕ ਮਿਡਲ ਪਾਥ ਔਰ ਇਹ ਵੀ ਕਿਹਾ ਗਿਆ ਹੈ ਕਿ ਮਾਫੀ ਤੇ ਮੰਗ ਲਈ ਗਈ ਹੈ ਔਰ ਦੋਨੋਂ ਹੀ ਪਾਰਟੀਆਂ ਯੂਨੀਫਾਰਮ 'ਚ ਨਹੀਂ ਸੀ, ਲੇਕਿਨ ਜਿਸ ਤਰ੍ਹਾਂ ਸੇ ਦਾਅ ਪੇਚ ਖੇਲੇ ਗਏ ਨੇ ਕੋਰਟ ਵਿੱਚ, ਉਹਦੇ ਵਿੱਚ ਵੀ ਇੱਕ ਤੋਂ ਇਹ ਕਿਹਾ ਗਿਆ ਕਿ ਜੋ ਕਾਂਸਟੇਬਲ ਰਣਧੀਰ ਹੈ ਔਰ ਇੰਸਪੈਕਟਰ ਰੋਨੀ ਸਿੰਘ, ਉਹਨਾਂ ਨੂੰ ਵੀ ਸੱਟਾਂ ਵੱਜੀ ਸੀਗੀ, ਤਾਂ ਉਹਨਾਂ ਨੇ ਕਿਹਾ ਕਿ ਉਹਦੀ ਕੰਪਲੇਂਟ 'ਚ ਇੱਕ ਕੇਸ ਰਜਿਸਟਰ ਹੋਣਾ ਚਾਹੀਦਾ ਹੈ। ਦੂਜੀ ਓਰ ਉਹਨਾਂ ਨੇ ਇਹ ਵੀ ਕਿਹਾ ਜੋ ਰਿਕਾਰਡਿੰਗ ਜਿਹਦੇ ਵਿੱਚ ਮਾਫੀ ਮੰਗਦੇ ਨਜ਼ਰ ਆਏ ਪੁਲਿਸ ਵਾਲੇ, ਉਹਦੇ ਕਰਕੇ ਵੀ ਉਹਨਾਂ ਨੇ ਕਿਹਾ ਕਿ ਜੋ ਪਲੀ ਬੜੀ ਜੈਨੂਇਨ ਪਲੀ ਹੈਗੀ ਹੈ ਆਰਮੀ ਵਾਲਾਂ ਦੀ, ਔਰ ਕੋਰਟ ਦਾ ਕਮੈਂਟ ਵੀ ਸੀਗਾ ਕਿ ਇਸ ਤਰ੍ਹਾਂ ਕਿ ਜੇ ਵਿਸ਼ਵਾਸ ਉੱਠ ਜਾਂਦਾ ਹੈ ਜੋ ਪੁਲਿਸ ਅਫੀਸ਼ੀਅਲਸ ਹੈ ਉਹਨਾਂ ਦੇ ਉੱਤੇ, ਤੇ ਇਸ ਕਰਕੇ ਉਹਨਾਂ ਨੇ ਕਿਹਾ ਹੈ ਕਿ ਅਗਲੀ ਜੋ ਸੁਣਵਾਈ ਹੈ ਉਹ 28 ਮਾਰਚ ਨੂੰ ਕੀਤੀ ਜਾਏ ਔਰ ਉਹਦੇ ਵਿੱਚ ਹੁਣ ਸਾਰੇ ਰਿਸਪੋਂਡੈਂਟਸ ਨੂੰ ਰਿਸਪੌਂਡ ਕਰਨ ਵਾਸਤੇ ਕਿਹਾ ਗਿਆ ਹੈ। ਕੈਮਰਾ ਪਰਸਨ ਗਿਰੀਸ਼ ਦੇ ਨਾਲ ਕਮਲਜੀਤ ਸੰਧੂ, ਚੰਡੀਗੜ੍ਹ। ਪੰਜਾਬ ਔਰ ਹਰਿਆਣਾ ਕੋਰਟ ਵਿੱਚ ਪਹੁੰਚਿਆ ਹੈ ਕਰਨਲ ਪੁਸ਼ਪਿੰਦਰ ਔਰ ਉਹਨਾਂ ਦੇ ਬੇਟੇ ਅੰਗਦ ਦਾ ਮਾਮਲਾ, ਔਰ ਕਿਉਂਕਿ ਪਿਟੀਸ਼ਨਰ ਨੇ ਇੱਕ ਪਲੀ ਫਾਈਲ ਕੀਤੀ ਹੈ ਕਿ ਸੀਬੀਆਈ ਇਨਕੁਆਇਰੀ ਹੋਣੀ ਚਾਹੀਦੀ ਹੈ। ਤੁਹਾਨੂੰ ਪਤਾ ਹੋਏਗਾ ਕਿਸ ਤਰ੍ਹਾਂ ਆਰਮੀ ਵੈਟਰਨਸ ਹੁਣ ਇਸ ਪੂਰੀ ਲੜਾਈ ਵਿੱਚ ਜੁੜ ਚੁੱਕੇ ਨੇ, ਡੀਸੀ ਆਫਿਸ ਦੇ ਬਾਹਰ ਪ੍ਰਦਰਸ਼ਨ ਵੀ ਕੀਤਾ ਸੀਗਾ ਤੇ ਹੁਣ ਇਹ ਮਾਮਲਾ ਹੁਣ ਲੰਬਾ ਖਿੱਚਦਾ ਨਜ਼ਰ ਆ ਰਿਹਾ ਹੈ, ਕਿਉਂਕਿ ਕੋਰਟ ਵਿੱਚ ਇੱਕ ਸੁਣਵਾਈ ਚਲੀ ਗਈ ਹੈ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਦੀ ਮੰਗ ਕਰਦੇ ਹੋਏ ਔਰ ਪੰਜਾਬ ਔਰ ਹਰਿਆਣਾ ਹਾਈ ਕੋਰਟ ਵਿੱਚ ਵੀਡੀਓ ਵੀ ਪਲੇ ਕੀਤੇ ਗਏ ਔਰ ਉਹਨਾਂ ਨੇ ਇੱਕ ਡਿਟੇਲਡ ਐਫੀਡੇਵਿਟ ਵਿੱਚ ਮੰਗਿਆ ਹੈ ਪੰਜਾਬ ਸਰਕਾਰ ਨੂੰ 28 ਮਾਰਚ ਨੂੰ ਜੋ ਅਗਲੀ ਸੁਣਵਾਈ ਹੈ ਇਸ ਵਿੱਚ ਐਫੀਡੇਵਿਟ ਪੇਸ਼ ਕਰਨ ਔਰ ਸਾਰੀ ਪਾਰਟੀਆਂ ਹੈ, ਜਿਹੜੇ ਅਕਿਊਜ਼ ਨੇ ਉਹਨਾਂ ਨੂੰ ਵੀ ਰਿਸਪੋਂਡੈਂਟ ਬਣਾਇਆ ਜਾਏ, ਐਸਐਸਪੀ ਹੈ ਔਰ ਹੋਰ ਅਗਰ ਗੱਲ ਕੀਤੀ ਜਾਏ ਸੀਬੀਆਈ ਨੂੰ ਵੀ ਪੁੱਛਿਆ ਗਿਆ ਹੈ ਇਸ ਪੂਰੇ ਮਾਮਲੇ ਵਿੱਚ। ਤੇ ਹੁਣ ਇਹ ਜੋ ਮਾਮਲਾ ਹੈ ਇਹ ਲੰਬਾ ਖਿੱਚਦਾ ਨਜ਼ਰ ਆ ਰਿਹਾ ਹੈ। ਉਹਦੇ ਵਿੱਚ ਖਬਰ ਆਈ ਹੈ ਕਿ ਸੈਨਾ ਦੇ ਉੱਚ ਅਧਿਕਾਰੀ ਹੈ ਔਰ ਉਹਦੇ ਨਾਲ ਪੰਜਾਬ ਡੀਜੀਪੀ ਇੱਕ ਪ੍ਰੈਸ ਵਾਰਤਾ ਕਰਨਗੇ, ਲੇਕਿਨ ਇਹਦੇ ਵਿੱਚ ਇੱਕ ਮਿਡਲ ਪਾਥ ਔਰ ਇਹ ਵੀ ਕਿਹਾ ਗਿਆ ਹੈ ਕਿ ਮਾਫੀ ਤੇ ਮੰਗ ਲਈ ਗਈ ਹੈ ਔਰ ਦੋਨੋਂ ਹੀ ਪਾਰਟੀਆਂ ਯੂਨੀਫਾਰਮ 'ਚ ਨਹੀਂ ਸੀ, ਲੇਕਿਨ ਜਿਸ ਤਰ੍ਹਾਂ ਸੇ ਦਾਅ ਪੇਚ ਖੇਲੇ ਗਏ ਨੇ ਕੋਰਟ ਵਿੱਚ, ਉਹਦੇ ਵਿੱਚ ਵੀ ਇੱਕ ਤੋਂ ਇਹ ਕਿਹਾ ਗਿਆ ਕਿ ਜੋ ਕਾਂਸਟੇਬਲ ਰਣਧੀਰ ਹੈ ਔਰ ਇੰਸਪੈਕਟਰ ਰੋਨੀ ਸਿੰਘ, ਉਹਨਾਂ ਨੂੰ ਵੀ ਸੱਟਾਂ ਵੱਜੀ ਸੀਗੀ, ਤਾਂ ਉਹਨਾਂ ਨੇ ਕਿਹਾ ਕਿ ਉਹਦੀ ਕੰਪਲੇਂਟ 'ਚ ਇੱਕ ਕੇਸ ਰਜਿਸਟਰ ਹੋਣਾ ਚਾਹੀਦਾ ਹੈ। ਦੂਜੀ ਓਰ ਉਹਨਾਂ ਨੇ ਇਹ ਵੀ ਕਿਹਾ, ਜੋ ਰਿਕਾਰਡਿੰਗ ਜਿਹਦੇ ਵਿੱਚ ਮਾਫੀ ਮੰਗਦੇ ਨਜ਼ਰ ਆਏ ਪੁਲਿਸ ਵਾਲੇ, ਉਹਦੇ ਕਰਕੇ ਵੀ ਉਹਨਾਂ ਨੇ ਕਿਹਾ ਕਿ ਜੋ ਪਲੀ ਬੜੀ ਜੈਨੂਇਨ ਪਲੀ ਹੈਗੀ ਹੈ ਆਰਮੀ ਵਾਲਾਂ ਦੀ, ਔਰ ਕੋਰਟ ਦਾ ਕਮੈਂਟ ਵੀ ਸੀਗਾ ਕਿ ਇਸ ਤਰ੍ਹਾਂ ਕਿ ਜੇ ਵਿਸ਼ਵਾਸ ਉੱਠ ਜਾਂਦਾ ਹੈ ਜੋ ਪੁਲਿਸ ਅਫੀਸ਼ੀਅਲਸ ਹੈ ਉਹਨਾਂ ਦੇ ਉੱਤੇ, ਤੇ ਇਸ ਕਰਕੇ ਉਹਨਾਂ ਨੇ ਕਿਹਾ ਹੈ ਕਿ ਅਗਲੀ ਜੋ ਸੁਣਵਾਈ ਹੈ ਉਹ 28 ਮਾਰਚ ਨੂੰ ਕੀਤੀ ਜਾਏ ਔਰ ਉਹਦੇ ਵਿੱਚ ਹੁਣ ਸਾਰੇ ਰਿਸਪੋਂਡੈਂਟਸ ਨੂੰ ਰਿਸਪੌਂਡ ਕਰਨ ਵਾਸਤੇ ਕਿਹਾ ਗਿਆ ਹੈ। ਕੈਮਰਾ ਪਰਸਨ ਗਿਰੀਸ਼ ਦੇ ਨਾਲ ਕਮਲਜੀਤ ਸੰਧੂ, ਚੰਡੀਗੜ੍ਹ। ਪੰਜਾਬ ਔਰ ਹਰਿਆਣਾ ਕੋਰਟ ਵਿੱਚ ਪਹੁੰਚਿਆ ਹੈ ਕਰਨਲ ਪੁਸ਼ਪਿੰਦਰ ਔਰ ਉਹਨਾਂ ਦੇ ਬੇਟੇ ਅੰਗਦ ਦਾ ਮਾਮਲਾ, ਔਰ ਕਿਉਂਕਿ ਪਿਟੀਸ਼ਨਰ ਨੇ ਇੱਕ ਪਲੀ ਫਾਈਲ ਕੀਤੀ ਹੈ ਕਿ ਸੀਬੀਆਈ ਇਨਕੁਆਇਰੀ ਹੋਣੀ ਚਾਹੀਦੀ ਹੈ। ਤੁਹਾਨੂੰ ਪਤਾ ਹੋਏਗਾ ਕਿਸ ਤਰ੍ਹਾਂ ਆਰਮੀ ਵੈਟਰਨਸ ਹੁਣ ਇਸ ਪੂਰੀ ਲੜਾਈ ਵਿੱਚ ਜੁੜ ਚੁੱਕੇ ਨੇ, ਡੀਸੀ ਆਫਿਸ ਦੇ ਬਾਹਰ ਪ੍ਰਦਰਸ਼ਨ ਵੀ ਕੀਤਾ ਸੀਗਾ, ਤੇ ਹੁਣ ਇਹ ਮਾਮਲਾ ਹੁਣ ਲੰਬਾ ਖਿੱਚਦਾ ਨਜ਼ਰ ਆ ਰਿਹਾ ਹੈ ਕਿਉਂਕਿ ਕੋਰਟ ਵਿੱਚ ਇੱਕ ਸੁਣਵਾਈ ਚਲੀ ਗਈ ਹੈ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਦੀ ਮੰਗ ਕਰਦੇ ਹੋਏ, ਔਰ ਪੰਜਾਬ ਔਰ ਹਰਿਆਣਾ ਹਾਈ ਕੋਰਟ ਵਿੱਚ ਵੀਡੀਓ ਵੀ ਪਲੇ ਕੀਤੇ ਗਏ ਔਰ ਉਹਨਾਂ ਨੇ ਇੱਕ ਡਿਟੇਲਡ ਐਫੀਡੇਵਿਟ ਵਿੱਚ ਮੰਗਿਆ ਹੈ ਪੰਜਾਬ ਸਰਕਾਰ ਨੂੰ 28 ਮਾਰਚ ਨੂੰ ਜੋ ਅਗਲੀ ਸੁਣਵਾਈ ਹੈ ਇਸ ਵਿੱਚ ਐਫੀਡੇਵਿਟ ਪੇਸ਼ ਕਰਨ ਔਰ ਸਾਰੀ ਪਾਰਟੀਆਂ ਹੈ, ਜਿਹੜੇ ਅਕਿਊਜ਼ ਨੇ ਉਹਨਾਂ ਨੂੰ ਵੀ ਰਿਸਪੋਂਡੈਂਟ ਬਣਾਇਆ ਜਾਏ, ਐਸਐਸਪੀ ਹੈ, ਔਰ ਹੋਰ ਅਗਰ ਗੱਲ ਕੀਤੀ ਜਾਏ ਸੀਬੀਆਈ ਨੂੰ ਵੀ ਪੁੱਛਿਆ ਗਿਆ ਹੈ ਇਸ ਪੂਰੇ ਮਾਮਲੇ ਵਿੱਚ। ਤੇ ਹੁਣ ਇਹ ਜੋ ਮਾਮਲਾ ਹੈ ਇਹ ਲੰਬਾ ਖਿੱਚਦਾ ਨਜ਼ਰ ਆ ਰਿਹਾ। ਉਹਦੇ ਵਿੱਚ ਖਬਰ ਆਈ ਹੈ ਕਿ ਸੈਨਾ ਦੇ ਉੱਚ ਅਧਿਕਾਰੀ ਹੈ ਔਰ ਉਹਦੇ ਨਾਲ ਪੰਜਾਬ ਡੀਜੀਪੀ ਇੱਕ ਪ੍ਰੈਸ ਵਾਰਤਾ ਕਰਨਗੇ, ਲੇਕਿਨ ਇਹਦੇ ਵਿੱਚ ਇੱਕ ਮਿਡਲ ਪਾਥ ਔਰ ਇਹ ਵੀ ਕਿਹਾ ਗਿਆ ਹੈ ਕਿ ਮਾਫੀ ਤੇ ਮੰਗ ਲਈ ਗਈ ਹੈ ਔਰ ਦੋਨੋਂ ਹੀ ਪਾਰਟੀਆਂ ਯੂਨੀਫਾਰਮ 'ਚ ਨਹੀਂ ਸੀ, ਲੇਕਿਨ ਜਿਸ ਤਰ੍ਹਾਂ ਸੇ ਦਾਅ ਪੇਚ ਖੇਲੇ ਗਏ ਨੇ ਕੋਰਟ ਵਿੱਚ, ਉਹਦੇ ਵਿੱਚ ਵੀ ਇੱਕ ਤੋਂ ਇਹ ਕਿਹਾ ਗਿਆ ਕਿ ਜੋ ਕਾਂਸਟੇਬਲ ਰਣਧੀਰ ਹੈ ਔਰ ਇੰਸਪੈਕਟਰ ਰੋਨੀ ਸਿੰਘ, ਉਹਨਾਂ ਨੂੰ ਵੀ ਸੱਟਾਂ ਵੱਜੀ ਸੀਗੀ, ਤਾਂ ਉਹਨਾਂ ਨੇ ਕਿਹਾ ਕਿ ਉਹਦੀ ਕੰਪਲੇਂਟ 'ਚ ਇੱਕ ਕੇਸ ਰਜਿਸਟਰ ਹੋਣਾ ਚਾਹੀਦਾ ਹੈ। ਦੂਜੀ ਓਰ ਉਹਨਾਂ ਨੇ ਇਹ ਵੀ ਕਿਹਾ, ਜੋ ਰਿਕਾਰਡਿੰਗ ਜਿਹਦੇ ਵਿੱਚ ਮਾਫੀ ਮੰਗਦੇ ਨਜ਼ਰ ਆਏ ਪੁਲਿਸ ਵਾਲੇ, ਉਹਦੇ ਕਰਕੇ ਵੀ ਉਹਨਾਂ ਨੇ ਕਿਹਾ ਕਿ ਜੋ ਪਲੀ ਬੜੀ ਜੈਨੂਇਨ ਪਲੀ ਹੈਗੀ ਹੈ ਆਰਮੀ ਵਾਲਾਂ ਦੀ, ਔਰ ਕੋਰਟ ਦਾ ਕਮੈਂਟ ਵੀ ਸੀਗਾ ਕਿ ਇਸ ਤਰ੍ਹਾਂ ਕਿ ਜੇ ਵਿਸ਼ਵਾਸ ਉੱਠ ਜਾਂਦਾ ਹੈ ਜੋ ਪੁਲਿਸ ਅਫੀਸ਼ੀਅਲਸ ਹੈ ਉਹਨਾਂ ਦੇ ਉੱਤੇ, ਤੇ ਇਸ ਕਰਕੇ ਉਹਨਾਂ ਨੇ ਕਿਹਾ ਹੈ ਕਿ ਅਗਲੀ ਜੋ ਸੁਣਵਾਈ ਹੈ ਉਹ 28 ਮਾਰਚ ਨੂੰ ਕੀਤੀ ਜਾਏ ਔਰ ਉਹਦੇ ਵਿੱਚ ਹੁਣ ਸਾਰੇ ਰਿਸਪੋਂਡੈਂਟਸ ਨੂੰ ਰਿਸਪੌਂਡ ਕਰਨ ਵਾਸਤੇ ਕਿਹਾ ਗਿਆ ਹੈ। ਕੈਮਰਾ ਪਰਸਨ ਗਿਰੀਸ਼ ਦੇ ਨਾਲ ਕਮਲਜੀਤ ਸੰਧੂ, ਚੰਡੀਗੜ੍ਹ।